ਦੇਖ ਪੁੱਤ, ਇਹ ਸਾਰਾ ਸੋਚ ਤੇ ਨਿਰਭਰ ਕਰਦਾ। ਇਹ ਵੀ ਘਰ ਤੇਰਾ ਹੀ ਹੈ, ਉਹ ਤਾਂ ਤੇਰਾ ਹੈਗਾ ਹੀ ਹੈ। ਲਵੀ ਇੱਥੇ ਹੋਈ ਕਿ ਉੱਥੇ, ਇੱਕੋ ਹੀ ਗੱਲ ਹੈ। ਤੂੰ ਹੁਣ ਉਦਾਸ ਨਾ ਹੋ ਪੁੱਤ, ਇਹ ਘਰ ਨੂੰ ਆਪਦਾ ਘਰ ਸਮਝ ਕੇ ਰਹਿ।
ਹਾਂਜੀ ਮੰਮੀ ਜੀ, ਹੁਣ ਇਹ ਤੋਂ ਬਿਨਾਂ ਤਾਂ ਹੋਰ ਰਾਹ ਵੀ ਨਹੀਂ ਮੇਰੇ ਕੋਲੇ। ਆਹ ਲਓ ਚਾਬੀ ਉਹ ਘਰ ਦੀ, ਤੇ ਤੁਸੀਂ ਸਾਂਭ ਕੇ ਰੱਖਿਓ ਆਪਦੇ ਕੋਲੇ।
ਲੈ, ਮੈਨੂੰ ਤਾਂ ਐ ਸੀ ਵੀ ਚਾਬੀ ਲੈਣ ਵਾਸਤੇ ਕੋਈ ਸਕੀਮ ਲਾਉਣੀ ਪਊ, ਪਰ ਇਹ ਤਾਂ ਆਪਦੇ ਆਪ ਹੀ ਫੜਾ ਗਿਆ।
ਕਿਉਂ ਮੰਮੀ, ਕੀ ਕਹਿੰਦਾ ਇਹ? ਫੜਾਤੀ ਚਾਬੀ ਜਾਂ ਫੜ ਕੇ ਲਿਆਵਾਂ?
ਨਾ, ਫੜਨ ਦੀ ਕੀ ਲੋੜ ਹੈ, ਆਹ ਦੇਖ ਚਾਬੀ, ਉਹ ਤਾਂ ਆਪਦੇ ਆਪ ਹੀ ਫੜਾ ਗਿਆ।
ਫੇਰ ਤਾਂ ਠੀਕ ਹੈ ਮੰਮੀ। ਹੁਣ ਤੁਸੀਂ ਐਂ ਕਰੋ, ਛੇਤੀ ਤੋਂ ਛੇਤੀ ਅੰਕਲ ਨਾਲ ਗੱਲ ਕਰੋ, ਆਪਾਂ ਉਹਦਾ ਘਰ ਵੇਚੀਏ ਤੇ ਪੈਸੇ ਆਪਦੇ ਹੱਥ 'ਚ ਕਰੀਏ।
ਹਾਂ, ਕਰਦੀ ਆ ਗੱਲ, ਮੈਂ ਤੇਰੇ ਅੰਕਲ ਦੇ ਘਰੇ ਹੀ ਜਾ ਕੇ ਆਉਣੀ ਆ ਇੱਥੇ।